ਆ ਸਰ, ਅੱਜ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਤੁਸੀਂ ਨਤਮਸਤਕ ਹੋਣ ਲਈ ਆਏ ਹੋ, ਨਵਾਂ ਸਾਲ ਚੜ੍ਹ ਗਿਆ, ਕੀ ਕਹਿਣਾ ਚਾਹੋਗੇ?
ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਹੋਈ ਹੈ ਔਰ ਹਰਿਮੰਦਰ ਸਾਹਿਬ ਨਤਮਸਤਕ ਹੋ ਕੇ ਸ਼ੁਰੂਆਤ ਕੀਤੀ ਹੈ ਔਰ ਅਰਦਾਸ ਬੇਨਤੀ ਕੀਤੀ ਕਿ ਪ੍ਰਮਾਤਮਾ ਸਭਨਾਂ ਦੇ ਘਰਾਂ ਵਿੱਚ ਖੁਸ਼ੀਆਂ ਖੇੜੇ ਹੋਣ, ਸਭਨਾਂ ਦੇ ਪਰਿਵਾਰ, ਦੇਸ਼ ਪ੍ਰਦੇਸ਼ ਵਿੱਚ ਵਸਦੇ ਸਾਡੇ ਪੰਜਾਬੀ ਔਰ ਦੇਸ਼ ਵਾਸੀ ਜਿਹੜੇ ਆ ਉਹ ਖੁਸ਼ ਰਹਿਣ, ਉਹਨਾਂ ਦੇ ਕਾਰੋਬਾਰ ਵਧਣ ਔਰ ਜਿਹੜੀ ਅ, ਇਸ ਧਰਤੀ ਤੇ ਮਨੁੱਖਤਾ ਹੈ, ਇਸ ਧਰਤੀ ਦੇ ਜੀਵ ਜੰਤੂ, ਸਭਨਾਂ ਤੇ ਮਿਹਰ ਭਰਿਆ ਹੱਥ ਰੱਖੇ ਔਰ ਇਹ ਦੋ ਹਜ਼ਾਰ ਚੌਵੀ ਜਿਹੜਾ ਹੈ, ਇਹ ਖੁਸ਼ੀਆਂ ਭਰਪੂਰ ਹੋਵੇ ਹਰ ਇੱਕ ਵਾਸਤੇ, ਇਹੀ ਅਰਦਾਸ ਬੇਨਤੀ ਹੈ।
ਠੀਕ ਹੈ, thank you sir. ਆ ਸਰ, ਅੱਜ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਤੁਸੀਂ ਨਤਮਸਤਕ ਹੋਣ ਲਈ ਆਏ ਹੋ, ਨਵਾਂ ਸਾਲ ਚੜ੍ਹ ਗਿਆ, ਕੀ ਕਹਿਣਾ ਚਾਹੋਗੇ?
ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਹੋਈ ਹੈ ਔਰ ਹਰਿਮੰਦਰ ਸਾਹਿਬ ਨਤਮਸਤਕ ਹੋ ਕੇ ਸ਼ੁਰੂਆਤ ਕੀਤੀ ਹੈ ਔਰ ਅਰਦਾਸ ਬੇਨਤੀ ਕੀਤੀ ਕਿ ਪ੍ਰਮਾਤਮਾ ਸਭਨਾਂ ਦੇ ਘਰਾਂ ਵਿੱਚ ਖੁਸ਼ੀਆਂ ਖੇੜੇ ਹੋਣ, ਸਭਨਾਂ ਦੇ ਪਰਿਵਾਰ, ਦੇਸ਼ ਪ੍ਰਦੇਸ਼ ਵਿੱਚ ਵਸਦੇ ਸਾਡੇ ਪੰਜਾਬੀ ਔਰ ਦੇਸ਼ ਵਾਸੀ ਜਿਹੜੇ ਆ ਉਹ ਖੁਸ਼ ਰਹਿਣ, ਉਹਨਾਂ ਦੇ ਕਾਰੋਬਾਰ ਵਧਣ ਔਰ ਜਿਹੜੀ ਅ, ਇਸ ਧਰਤੀ ਤੇ ਮਨੁੱਖਤਾ ਹੈ, ਇਸ ਧਰਤੀ ਦੇ ਜੀਵ ਜੰਤੂ, ਸਭਨਾਂ ਤੇ ਮਿਹਰ ਭਰਿਆ ਹੱਥ ਰੱਖੇ ਔਰ ਇਹ ਦੋ ਹਜ਼ਾਰ ਚੌਵੀ ਜਿਹੜਾ ਹੈ, ਇਹ ਖੁਸ਼ੀਆਂ ਭਰਪੂਰ ਹੋਵੇ ਹਰ ਇੱਕ ਵਾਸਤੇ, ਇਹੀ ਅਰਦਾਸ ਬੇਨਤੀ ਹੈ।
ਠੀਕ ਹੈ, thank you sir. ਆ ਸਰ, ਅੱਜ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਤੁਸੀਂ ਨਤਮਸਤਕ ਹੋਣ ਲਈ ਆਏ ਹੋ, ਨਵਾਂ ਸਾਲ ਚੜ੍ਹ ਗਿਆ, ਕੀ ਕਹਿਣਾ ਚਾਹੋਗੇ?
ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਹੋਈ ਹੈ ਔਰ ਹਰਿਮੰਦਰ ਸਾਹਿਬ ਨਤਮਸਤਕ ਹੋ ਕੇ ਸ਼ੁਰੂਆਤ ਕੀਤੀ ਹੈ ਔਰ ਅਰਦਾਸ ਬੇਨਤੀ ਕੀਤੀ ਕਿ ਪ੍ਰਮਾਤਮਾ ਸਭਨਾਂ ਦੇ ਘਰਾਂ ਵਿੱਚ ਖੁਸ਼ੀਆਂ ਖੇੜੇ ਹੋਣ, ਸਭਨਾਂ ਦੇ ਪਰਿਵਾਰ, ਦੇਸ਼ ਪ੍ਰਦੇਸ਼ ਵਿੱਚ ਵਸਦੇ ਸਾਡੇ ਪੰਜਾਬੀ ਔਰ ਦੇਸ਼ ਵਾਸੀ ਜਿਹੜੇ ਆ ਉਹ ਖੁਸ਼ ਰਹਿਣ, ਉਹਨਾਂ ਦੇ ਕਾਰੋਬਾਰ ਵਧਣ ਔਰ ਜਿਹੜੀ ਅ, ਇਸ ਧਰਤੀ ਤੇ ਮਨੁੱਖਤਾ ਹੈ, ਇਸ ਧਰਤੀ ਦੇ ਜੀਵ ਜੰਤੂ, ਸਭਨਾਂ ਤੇ ਮਿਹਰ ਭਰਿਆ ਹੱਥ ਰੱਖੇ ਔਰ ਇਹ ਦੋ ਹਜ਼ਾਰ ਚੌਵੀ ਜਿਹੜਾ ਹੈ, ਇਹ ਖੁਸ਼ੀਆਂ ਭਰਪੂਰ ਹੋਵੇ ਹਰ ਇੱਕ ਵਾਸਤੇ, ਇਹੀ ਅਰਦਾਸ ਬੇਨਤੀ ਹੈ।
ਠੀਕ ਹੈ, thank you sir.
Waheguru. Waheguru, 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 Waheguru.
ਆ ਸਰ, ਅੱਜ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਤੁਸੀਂ ਨਤਮਸਤਕ ਹੋਣ ਲਈ ਆਏ ਹੋ, ਨਵਾਂ ਸਾਲ ਚੜ੍ਹ ਗਿਆ, ਕੀ ਕਹਿਣਾ ਚਾਹੋਗੇ?
ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਹੋਈ ਹੈ ਔਰ ਹਰਿਮੰਦਰ ਸਾਹਿਬ ਨਤਮਸਤਕ ਹੋ ਕੇ ਸ਼ੁਰੂਆਤ ਕੀਤੀ ਹੈ ਔਰ ਅਰਦਾਸ ਬੇਨਤੀ ਕੀਤੀ ਕਿ ਪ੍ਰਮਾਤਮਾ ਸਭਨਾਂ ਦੇ ਘਰਾਂ ਵਿੱਚ ਖੁਸ਼ੀਆਂ ਖੇੜੇ ਹੋਣ, ਸਭਨਾਂ ਦੇ ਪਰਿਵਾਰ, ਦੇਸ਼ ਪ੍ਰਦੇਸ਼ ਵਿੱਚ ਵਸਦੇ ਸਾਡੇ ਪੰਜਾਬੀ ਔਰ ਦੇਸ਼ ਵਾਸੀ ਜਿਹੜੇ ਆ ਉਹ ਖੁਸ਼ ਰਹਿਣ, ਉਹਨਾਂ ਦੇ ਕਾਰੋਬਾਰ ਵਧਣ ਔਰ ਜਿਹੜੀ ਅ, ਇਸ ਧਰਤੀ ਤੇ ਮਨੁੱਖਤਾ ਹੈ, ਇਸ ਧਰਤੀ ਦੇ ਜੀਵ ਜੰਤੂ, ਸਭਨਾਂ ਤੇ ਮਿਹਰ ਭਰਿਆ ਹੱਥ ਰੱਖੇ ਔਰ ਇਹ ਦੋ ਹਜ਼ਾਰ ਚੌਵੀ ਜਿਹੜਾ ਹੈ, ਇਹ ਖੁਸ਼ੀਆਂ ਭਰਪੂਰ ਹੋਵੇ ਹਰ ਇੱਕ ਵਾਸਤੇ, ਇਹੀ ਅਰਦਾਸ ਬੇਨਤੀ ਹੈ।
ਠੀਕ ਹੈ, thank you sir.
Waheguru. Waheguru, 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 Waheguru.